ਆਹ ਗੁਰਦੁਆਰੇ ਸਾਹਿਬ ਦਾ ਖੰਡਾ ਹੈ।
ਉਹ ਪੀੜੇ ਦੇ ਲੰਮੇ ਪਾ ਲਓ।
ਲੋਕ ਹੈ, ਤਾਲਾ ਲੱਗਾ।
ਆਇਓ ਸਾਧ ਸੰਗਤ ਜੀ,
ਇੱਧਰ ਨੂੰ ਆਇਓ ਕੈਮਰੇ ਵਾਲੇ।
ਆ ਮਹਾਰਾਜ ਸਾਹਿਬ ਦੇ ਸੰਤ ਸਰੂਪ ਸਿੰਘ, ਸੰਤ ਸੰਪੂਰਨ ਸਿੰਘ ਹੋਣਾਂ ਦੇ ਸਮੇਂ ਦੀਆਂ ਜਿਹੜੀਆਂ ਹੋਣਗੇ ਵਾਹਿਗੁਰੂ।
ਥੋੜਾ ਆਵਾਜ਼ ਦੇ ਕੇ ਕਰ ਸੈੱਟ ਥੋੜਾ ਪਿੱਛੋਂ।
ਆ ਸਾਰੀਆਂ ਪੋਥੀਆਂ ਨੇ ਸਾਰੀਆਂ ਗੁਰਬਾਣੀ ਦੀਆਂ।
ਕਿਤਾਬ।
ਮਾਈ ਚਰਨ ਗੁਰੂ ਮੀਠੇ ਵੱਡੇ ਭਾਗ ਦੇਵੇ ਪਰਮੇਸ਼ਰ।
ਲੈ ਜਾਣੇ, ਕੋਈ ਗੱਲ ਨਹੀਂ, ਉੱਥੇ ਟਕਸਾਲ ਚ ਲੈ ਜਾਂਦੇ।
ਅੱਛਾ ਜੀ।
ਹਾਂ, ਦਮਦਮੇ ਟਕਸਾਲ ਚ ਲੈ ਜਾਂਦੇ।
ਦੇ ਦੇ ਵੇਖ ਲਿਆ ਸੀ ਸ਼੍ਰੋਮਣੀ ਕਮੇਟੀ ਨੂੰ ਸਾਰਾ ਕੁਝ।
ਠੀਕ ਹੈ, ਕੋਈ ਗੱਲ ਨਹੀਂ। ਜੇ ਉਹਨਾਂ ਨੇ ਕੋਈ ਗੱਲ ਕਰਨੀ, ਰੋਕਣਾ ਵਾ, ਕੋਈ ਗੱਲ ਕਰਨੀ, ਉਹਨਾਂ ਦੇ ਇੱਕ ਹਿਸਾਬ ਨਾਲ ਲਾਗੇ ਸਰਾਣੇ ਥੱਲੇ ਆਹ ਕੰਮ ਹੋ ਗਿਆ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ। ਆਹੋ।
ਆਪਾਂ ਸੰਚਾਲਕ ਬਣ ਕੇ ਬਹਿ ਜਾਈਏ।
ਦਮਦਮੀ ਟਕਸਾਲ ਦੇ ਵਿਚਾਲੇ।
ਆਪਾਂ ਸੰਚਾਲਕ ਬਣ ਕੇ ਬਹਿ ਜਾਈਏ, ਪਤਾ ਸਾਨੂੰ ਉੜੇ ਦਾ ਹੁਣ ਆਹ ਕਾਨੂੰਨ ਦਾ ਪਤਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ ਸੋਹਲ, ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ। ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਅਦਬੀ ਹੋ ਰਹੀ ਆ, ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਤੇ ਜਦੋਂ ਆਣ ਕੇ ਉਹ ਦੁਕਾਨ ਖੁਲਾਈ ਆ, ਮਾਲਕ ਹੋਈ ਆ, ਤੇ ਬੜੀ ਮਨ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਦੇ ਵਿੱਚ ਇਹ ਸਮਝਦੇ ਆ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤੇ ਫਿਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਪ੍ਰਚਾਰ ਕਰਦੇ ਹਾਂ, ਜਾਂ ਅਸੀਂ ਹੋਰਨਾਂ ਥਾਵਾਂ ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸਾਡੇ ਪ੍ਰਚਾਰਕ ਸਿੰਘ ਨੇ, ਦੱਸੋ ਸਾਡੇ ਆਹ ਸਰਾਣੇ ਥੱਲੇ ਆਹ ਕੁਝ ਹੋ ਰਿਹਾ, ਇੰਨੀ ਬੇਅਦਬੀ ਹੋ ਰਹੀ ਆ। ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ। ਇਹਨਾਂ ਤੇ ਜਵਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਆ, ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ? ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਹਾਂ। ਥੋੜੇ ਦਿਨ ਹੋਏ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ। ਇਹ ਸਿੰਘ ਸਾਹਿਬ ਦਾ ਬਿਆਨ ਆ, ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ। ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ, ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ, ਹੁਕਮਨਾਮੇ ਸੰਦੇਸ਼ ਜਾਰੀ ਕਰਤੇ, ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ? ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ, ਨਾ ਇਹ ਕਾਰਜ ਕਰ ਰਹੇ ਆ। ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ, ਕਾਰੋਬਾਰ ਕਰਨ ਵਾਲੇ, ਧਰਮ ਦੇ ਨਾਂ ਤੇ ਕਾਰੋਬਾਰ ਕਰਨ ਵਾਲੇ ਲੋਕ ਆ, ਉਹ ਇਸ ਕਰਕੇ ਬੇਅਦਬੀਆਂ ਕਰ ਰਹੇ ਆ।
ਉਹਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ, ਥੋੜੀ ਜਿਹੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮੱਗਰੀ ਸੀ ਸੰਤ ਸੰਪੂਰਨ ਸਿੰਘ ਹੋਣਾਂ ਵੱਲੋਂ ਸੰਗਤਾਂ ਦੇ ਭੇਟ ਕਰਨ ਲਈ ਲਿਖੀ, ਉਹ ਸਾਰੀ ਸਮੱਗਰੀ ਜਿਹੜੀ ਆ ਇੱਥੇ ਇੱਕ ਅਲਮਾਰੀ ਦੇ ਵਿੱਚ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ, 1988 ਤੋਂ ਲੈ ਕੇ ਹੀ। ਉਹਨਾਂ ਦਾ ਜੀਵਨ ਆਪਣਾ, ਉਹਨਾਂ ਦੀਆਂ ਆਪਣੀਆਂ ਹੱਥ ਲਿਖਤ ਜਿਹੜੀਆਂ ਵਸਤੂਆਂ ਸੀ, ਜੋ ਗੁਰਬਾਣੀ ਦੀਆਂ ਪੋਥੀਆਂ, ਉਹ ਉਸੇ ਤਰ੍ਹਾਂ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ। ਇਹੋ ਜਿਹਾ ਨਿਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ। ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ, ਪ੍ਰਸ਼ਾਸਨ ਧਿਆਨ 'ਚ ਆਪਣੇ 'ਚ ਲਿਆਵੇ ਤੇ ਕਾਰਵਾਈ ਕਰੇ, ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ, ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ। ਖਾਲਸਾ ਜੀ, ਇਹ ਕਰਕੇ ਬੇਨਤੀ ਸਾਰਿਆਂ ਨੂੰ ਵੀ ਆਪਾਂ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨ ਲਈ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ, ਸਤਵੇਂ ਪਾਤਸ਼ਾਹ ਦੇ ਬਚਨ ਆ, ਜਿਹਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਹੋ ਜਿਹਿਆਂ ਨੂੰ ਸਿੱਖ ਤੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਿਰਾਦਰੀ ਕਰਨ ਵਾਲੇ ਆ। ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੈ ਮਰਦੇ ਆ, ਆਪਾਂ ਵੇਖੇ ਵੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ। ਹੁਣ ਇਹ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਟਕਸਾਲ ਦੇ ਸਪੁਰਦ ਕਰਨੀਆਂ ਸਤਿਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ, ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਆ, ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ, ਉਹਨਾਂ ਦੇ ਕਰਾਉਣੀ ਆ। ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ, ਜਿਹੜਾ ਉਹਨਾਂ ਦੇ ਟਾਈਮ ਦਾ, ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ। ਸੋ ਖਾਲਸਾ ਜੀ, ਸਾਡੇ ਕੋਲ ਨਹੀਂ ਜੀ ਇਹ ਬਰਦਾਸ਼ਤ ਹੁੰਦਾ।
ਆਏ ਦਿਨ ਬੇਅਦਬੀ ਦਾ ਮਾਮਲਾ,
ਸਾਨੂੰ ਜਾਂ ਤੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦਿਓ ਸਾਨੂੰ, ਸਾਡੇ ਕੋਲ ਨਹੀਂ ਜੇ ਜੀਆ ਜਾਂਦਾ।
ਆਏ ਦਿਨ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ ਵਾਹਿਗੁਰੂ ਜੀ, ਤਾਂ ਕਿਵੇਂ ਵੇਖਦੇ ਹੋ, ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ? ਕਿਉਂਕਿ ਕਾਫੀ ਵਾਰੀ ਇਦਾਂ ਹੋ ਚੁੱਕਾ।
ਬਾਬਾ ਜੀ, ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿੱਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਬੇਅਦਬੀਆਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ, ਕਾਰਵਾਈ ਕਰ ਦਿੰਦਾ। ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ। ਪਹਿਲਾਂ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ, ਉਹਨਾਂ ਦਾ ਕੰਮ ਬਣਦਾ। ਕੀ ਗੱਲ, ਦਮਦਮੀ ਟਕਸਾਲ ਦਾ ਨਹੀਂ ਬਣਦਾ ਜਿਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ?
ਕਿਉਂਕਿ ਮੈਂ
ਜਿੰਨੇ ਪਾਠੀ ਉਹ ਸਾਡੇ ਕੋਲ ਲੱਗਦੇ, ਚੌਰ ਬਰਦਾਰ ਸਾਡੇ ਕੋਲ ਸੰਥਿਆ ਕਰਦੇ ਆ। ਦਮਦਮੀ ਟਕਸਾਲ ਦਾ ਕੋਈ ਫਰਜ਼ ਨਹੀਂ, ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ। ਆਪਾਂ ਬਾਬਾ ਜੀ ਇਹ ਚੀਜ਼ ਨਹੀਂ ਬਰਦਾਸ਼ਤ ਕਰਨੀ ਕਦੀ ਵੀ। ਤੇ ਆਪਾਂ ਇਹਨਾਂ ਲੋਕਾਂ ਦੇ ਉੱਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਨੇੜੇ ਆ, ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ, ਤਾਂ ਬਿਲਕੁਲ ਲਾਗੇ ਇਹੋ ਜਿਹਾ ਜੋ ਘਟਨਾਕ੍ਰਮ ਹੋਣਾ ਕਿੰਨੀ ਕੁ ਮਾੜੀ ਗੱਲ ਹੈ।
ਅਜੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ। ਪਹਿਲਾਂ ਆਪਾਂ ਸੱਤੋ ਕੀ ਗਲੀ ਸੰਤ ਭਾਈ ਮਨੀ ਸਿੰਘ ਹੋਣਾਂ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾਂ ਸੀ ਉਹਦਾ, ਮੱਖਣ ਸਿੰਘ ਬੇਅਦਬੀ ਕਰ ਰਿਹਾ ਸੀ। ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ, ਸਰੂਪਾਂ ਨੂੰ ਸਿਉਂਕ ਲੱਗੀ, ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟੀਕ ਜਿਹੜੀ ਸੰਗਤਾਂ ਦੇ ਸਪੁਰਦ ਕੀਤੀ ਸੀ ਲਿਖ ਕੇ, ਉਹ ਸਟੀਕ ਦੇ ਖਰੜੇ ਸਾਨੂੰ ਉੱਥੋਂ ਮਿਲੇ। ਫਿਰ ਸਰੂਪਾਂ ਨੂੰ ਉੱਥੋਂ ਬੇਅਦਬੀ ਹੋਈ ਮਿਲੀ ਤੇ ਅਗਲੇ ਦਿਨ ਸ਼੍ਰੋਮਣੀ ਕਮੇਟੀ ਦਾ ਬਿਆਨ ਆਉਂਦਾ ਵੀ ਇਹ ਜਿਹੜੇ ਸਰੂਪ ਆ, ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ ਸਤਿਕਾਰ ਕਮੇਟੀਆਂ ਨੂੰ, ਨਾ ਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ। ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮੱਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ, ਉਹ ਸਾਰੀ ਸ਼੍ਰੋਮਣੀ ਕਮੇਟੀ ਦਾ। ਪਹਿਲਾ ਸਾਡਾ ਉਹੀ ਕਾਰਵਾਈ, ਦੂਜੀ ਕਾਰਵਾਈ ਇਹ ਆ, ਤੀਜੀ ਬਾਬਾ ਜੀ ਅਸੀਂ ਲਾਗੇ ਲਾਗੇ ਜਿੰਨੇ ਵੀ ਅਸੀਂ ਸਾਰਿਆਂ ਤੇ ਜਾਣਾ ਤੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਦੇ ਨਾਲ ਕਰਾਂਗੇ। ਸੋ ਸਤਿਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਕੀ ਹੋਇਆ ਜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੇ ਜੋ ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ, ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕਰ
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ, ਉਦੋਂ ਅਸੀਂ ਦੇਖਦੇ ਹੋਏ ਮੈਂ SHO ਸੀ ਡਿਵੀਜ਼ਨ ਨੀਰਜ, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ, ਤਾਲਾ ਤੁੜਵਾ ਕੇ ਤਾਲਾ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ, ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਸਰ, ਕੀ ਕਿਹੜਾ ਵਿਅਕਤੀ ਹੈਗਾ, ਕਾਹਦਾ ਕੰਮ ਕਰਦਾ ਸੀਗਾ ਇੱਥੇ ਦੁਕਾਨ ਕਾਹਦੀ?
ਹਾਂਜੀ, ਉਹ ਵੈਰੀਫਾਈ ਕਰ ਰਹੇ, ਉਹ ਵੈਰੀਫਾਈ ਕਰ ਰਹੇ ਨੇ। ਜਦੋਂ ਦੁਕਾਨ ਦਾ ਓਨਰ ਆਇਆ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਗੁਟਕਾ ਸਾਹਿਬ ਮਿਲੇ ਨੇ ਅੰਦਰ?
ਹਲੇ ਉਹਦੀ ਚੱਲਣ ਡਿਆ, ਹਲੇ ਗਿਣਤੀ ਚੱਲਣ ਡਈ ਹਲੇ ਮਹਾਰਾਜ ਦੇ।
ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਉੱਤੇ?
ਅਸੀਂ ਦੇਖੋ ਜੀ, ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ, ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ। Thank you.
Subscribe to One India channel and never miss an update.